ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਬਹੁਤ ਹੀ ਕੰਮ ਦੀ ਚੀਜ਼ ਲੈ ਕੇ ਆਏ ਆਂਗੇ। ਜਾਣਕਾਰੀ ਵਾਲੀ ਵੀਡੀਓ ਹੈ ਜੀ ਤੇ ਲਾਸਟ ਤੱਕ ਜ਼ਰੂਰ ਦੇਖਣਾ ਜੀ। ਜਿਹੜੀਆਂ ਭੈਣਾਂ ਜੀ ਆਪਣੇ ਨਾਲ ਨਵੀਆਂ ਜੁੜੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰ ਦਿਆਂਗੇ। ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਚੁੱਕਿਆ ਹੈਗਾ, ਜਿਵੇਂ ਠੰਡ ਹੁਣ ਜੀ ਬਹੁਤ ਵੱਧ ਚੁੱਕੀ ਹੈਗੀ, ਕੋਟੀਆਂ, ਸਵਾਟਰ ਹਨਾ ਤੇ ਸ਼ਾਲਾਂ ਦੀ ਬਹੁਤ ਲੋੜ ਪੈਂਦੀ ਹੈਗੀ। ਜਿਵੇਂ ਕਿ ਹੁਣ ਆਪਾਂ ਸ਼ਾਲ ਨੇਗੇ ਹਨਾ, ਸਿਆਲ 'ਚ ਵਰਤਦੇ ਹਾਂ ਜੀ ਹਨਾ, ਉਹ ਜਦੋਂ ਇਹ ਆਪਾਂ ਹੁਣ ਜਦੋਂ ਸੀਜ਼ਨ ਚਲਿਆ ਜਾਂਦਾ, ਆਪਾਂ ਇਹਨਾਂ ਨੂੰ ਸਾਂਭ ਦਿੰਨੇ ਆਂਗੇ। ਕਈ ਵਾਰ ਜੀ ਆਪਾਂ ਡਰਾਈ ਕਲੀਨ ਕਰਕੇ ਵੀ ਹਨਾ, ਡਰਾਈ ਕਲੀਨ ਕਰਾ ਕੇ ਵੀ ਆਪਾਂ ਰੱਖ ਦਿੰਨੇ ਆਂਗੇ, ਫਿਰ ਇਹ ਜਦ ਬਾਹਰ ਕੱਢਦੇ ਹਾਂ ਜੀ ਅਗਲੇ ਸੀਜ਼ਨ 'ਚ, ਇਹਨਾਂ 'ਚ ਸਮੈਲ ਜੀ ਆਉਂਦੀ ਹੈਗੀ। ਜਦ ਆਪਾਂ ਕੱਪੜਾ ਸਟੋਰ ਕਰਕੇ ਲਾ ਲਓ ਸਾਂਭ ਕੇ ਰੱਖ ਦਿੰਨੇ ਆ ਜੀ, ਛੇ ਮਹੀਨਿਆਂ ਬਾਅਦ ਆਪਾਂ ਕੱਢਦੇ ਹਾਂ, ਹਰ ਇੱਕ ਕੱਪੜੇ 'ਚੋਂ ਸਮੈਲ ਜੀ ਆਉਂਦੀ ਹੈਗੀ। ਤਾਂ ਇਹ ਅੱਜ ਬਹੁਤ ਹੀ ਈਜ਼ੀ ਤਰੀਕੇ ਨਾਲ ਘਰ ਵਿੱਚ ਹੀ ਆਪਾਂ ਜਿਹੜੇ ਸ਼ਾਲ ਨੇ ਉਹਨਾਂ ਨੂੰ ਘਰ ਵਿੱਚ ਹੀ ਡਰਾਈ ਕਲੀਨ ਕਰ ਸਕਦੇ ਹਾਂਗੇ ਬਹੁਤ ਈਜ਼ੀ ਤਰੀਕੇ ਨਾਲ। ਇਹਦੇ ਵਿੱਚ ਜੀ ਜੋ ਜੋ ਸਮਾਨ ਚਾਹੀਦਾ ਕੋਈ ਆਪਾਂ ਨੂੰ ਹਨਾ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਹੈਗੀ, ਆਪਣੇ ਘਰ ਵਿੱਚ ਹੀ ਅਵੇਲੇਬਲ ਹੁੰਦਾ ਹੈਗਾ, ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ। ਘਰ ਵਿੱਚ ਹੀ ਡਰਾਈ ਕਲੀਨ ਕਰਨ ਨਾਲ ਕੀ ਹੁੰਦਾ ਜੀ ਹਨਾ, ਜਿਹੜੇ ਸ਼ਾਲ ਨੇਗੇ ਨਾ ਤਾਂ ਸੁੰਗੜਦੇ ਨੇ, ਨਾਲੇ ਊਂ ਵੀ ਬੂਰ ਵਗੈਰਾ ਨਹੀਂ ਉੱਠਦਾ ਹੈਗਾ। ਹੁਣ ਬਾਜ਼ਾਰੋਂ ਆਪਾਂ ਦੇਖੋ ਕਿੰਨੇ ਕਰਾਉਣੇ ਆਗੇ, ਕਿੰਨੇ ਕਿੰਨੇ ਪੈਸੇ ਲੈ ਲੈਂਦੇ ਨੇਗੇ। ਹੁਣ ਆਪਣੇ ਆਹ ਦੇਖੋ ਸ਼ਾਲ ਨੇਗੇ, ਇਹ ਬੱਚਿਆਂ ਦੇ, ਜੈਂਟਸ ਦੇ ਹਨਾ, ਇਹ ਆਪਣੇ ਬੇਟੇ ਦਾ ਸ਼ਾਲ ਹੈਗਾ। ਇਹ ਜਾਗੋ ਵਾਸਤੇ ਹਨਾ ਬੱਚਾ ਲੈਂਦਾ ਹੀ ਹੈਗਾ, ਕੋਈ ਵੀ ਹਨਾ ਫੰਕਸ਼ਨ ਤੇ ਆਪਾਂ ਲੈਂਦੇ ਆਂਗੇ। ਇਹ ਜੀ ਆਪਾਂ ਘਰ ਵਿੱਚ ਹੀ ਕੋਈ ਵੀ ਮਾਫਰਲ ਹੋਵੇ, ਇਹਨੂੰ ਦੇਖੋ ਪਹਿਲਾਂ ਵੀ ਡਰਾਈ ਕਲੀਨ ਕੀਤਾ ਹੋਇਆ ਹੈਗਾ। ਇਸ ਵਿੱਚ ਜੀ ਆਪਾਂ ਅੱਜ ਵੀਡੀਓ ਬਣਾ ਕੇ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਘਰ ਵਿੱਚ ਹੀ ਇਹਨਾਂ ਨੂੰ ਡਰਾਈ ਕਲੀਨ ਕਰ ਸਕਦੇ ਹਾਂ। ਇਹਨੂੰ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਕਿਤੇ ਵੀ ਨਹੀਂ ਹਨਾ ਨਾ ਕੋਈ ਬੂਰ ਵਗੈਰਾ, ਫੁੱਲ ਪਿਓਰ ਦਾ ਸ਼ਾਲ ਹੈ ਜੀ ਇਹ, ਕਿਤੇ ਵੀ ਨਹੀਂ ਸੁੰਗੜਿਆ ਹੋਇਆ ਜੀ, ਬਹੁਤ ਵਧੀਆ ਪਿਆ ਹੈਗਾ ਇਹ, ਨਾ ਹੀ ਬੂਰ ਵਗੈਰਾ ਇਹ ਤੇ ਉੱਠਿਆ ਹੈਗਾ। ਇਸੇ ਤਰ੍ਹਾਂ ਜੀ ਆਪਾਂ ਆਹ ਫੁੱਲ ਪਿਓਰ ਦਾ ਸ਼ਾਲ ਇਹ ਹੈਗਾ। ਹੁਣ ਇਹ ਦੋਨਾਂ ਨੂੰ ਜੀ ਆਪਾਂ ਜਿਹੜੇ ਡਰਾਈ ਕਲੀਨ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਹਨਾ ਘਰ ਵਿੱਚ ਹੀ ਬਹੁਤ ਈਜ਼ੀ ਤਰੀਕੇ ਨਾਲ ਜਿਹੜਾ ਡਰਾਈ ਕਲੀਨ ਕਰ ਸਕਦੇ ਆਂਗੇ। ਡਰਾਈ ਕਲੀਨ ਕਰਨ ਲਈ ਜੋ ਜੋ ਸਮਾਨ ਦੀ ਲੋੜ ਪੈਂਦੀ ਹੈ ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਸ਼ਾਲ ਨੂੰ ਡਰਾਈ ਕਲੀਨ ਕਰਨ ਲਈ ਜੀ ਆਪਾਂ ਨੇ ਦੇਖੋ ਬਾਹਲਾ ਗਰਮ ਪਾਣੀ ਨਹੀਂ ਲੈਣਾ, ਨਾ ਹੀ ਬਾਹਲਾ ਠੰਡਾ ਲੈਣਾ, ਨਾਰਮਲ ਜਿਹਾ ਆਪਾਂ ਟੂਟੀ ਵਾਲਾ ਪਾਣੀ ਲੈ ਲਿਆ ਜੀ, ਇਹ ਇੱਕ ਸਿੰਪਲ ਪਾਣੀ। ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਆਪਾਂ ਈਜ਼ੀ ਪਾਵਾਂਗੇ, ਈਜ਼ੀ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ। ਈਜ਼ੀ ਜੀ ਆਪਾਂ ਨੇ ਅੱਧਾ ਕੁ ਢੱਕਣ ਈਜ਼ੀ ਦਾ ਲੈ ਲੈਣਾ ਹੈਗਾ, ਅੱਧਾ ਕੁ ਢੱਕਣ ਪਾਉਣਾ ਆਪਾਂ ਨੇ ਈਜ਼ੀ ਦਾ।
ਇਹ ਆਪਾਂ ਜੀ ਨੇ ਇੱਕ ਸ਼ਾਲ ਦਾ ਜਿਹੜਾ ਮਟੀਰੀਅਲ ਆ ਉਹ ਪਾ ਲੈਣਾ, ਇੱਕ ਸ਼ਾਲ ਜਿੰਨਾ ਕੁ ਆਪਾਂ ਨੇ ਕਰਨਾ ਹੈਗਾ। ਚੰਗੀ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਰਲਾ ਲੈਣਾ ਜੀ ਹਨਾ। ਈਜ਼ੀ ਰਲਾਉਣ ਤੋਂ ਬਾਅਦ ਜੀ ਹੁਣ ਇਹਦੇ ਵਿੱਚ ਆਪਾਂ ਜਿਹੜੀ ਦੂਸਰੀ ਚੀਜ਼ ਪਾਉਣੀ ਹੈਗੀ, ਉਹ ਆਪਾਂ ਨੇ ਕੋਈ ਵੀ ਕੰਪਨੀ ਦਾ ਸ਼ੈਂਪੂ ਲੈ ਲੈਣਾ। ਆਪਾਂ ਨੇ ਹੈਡ ਐਂਡ ਸ਼ੋਲਡਰ ਜਿਹੜਾ ਸ਼ੈਂਪੂ ਆ ਵਰਤ ਲਿਆ, ਥੋੜ੍ਹਾ ਜਿਹਾ ਇਹ ਪਾ ਦੇਣਾ ਜੀ ਆਪਾਂ ਨੇ, ਚਮਚਾ ਲਾ ਲਓ ਹਨਾ, ਆਪਾਂ ਨੇ ਇਹ ਪਾਉਣਾ ਹੈਗਾ। ਆਹ ਸ਼ੈਂਪੂ ਆ ਜੀ, ਕੋਈ ਵੀ ਸ਼ੈਂਪੂ ਵਰਤ ਸਕਦੇ ਆ, ਜ਼ਰੂਰੀ ਨਹੀਂ ਹੈਗਾ ਆਪਾਂ ਨੇ ਇਹੀ ਲੈਣਾ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਰਲਾ ਲੈਣਾ ਹੈਗਾ। ਆਹ ਦੇਖੋ, ਇੱਕ ਥਾਵੇਂ ਜੰਮਿਆ ਨਾ ਰਹਿ ਜੇ ਆਪਣਾ ਜਿਹੜਾ ਸ਼ੈਂਪੂ ਹੈ। ਸ਼ੈਂਪੂ ਵੀ ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਜੀ ਆਪਾਂ ਨੇ ਦੇਖੋ ਆ ਲੈ ਲੈਣਾ ਇੱਕ ਚਮਚਾ ਜਿਹੜਾ ਹਨਾ ਮਿੱਠੇ ਸੋਡੇ ਦਾ। ਇਹ ਵੀ ਆਪਣੇ ਘਰ ਵਿੱਚ ਹਨਾ ਆਮ ਆਪਾਂ ਰਸੋਈ 'ਚ ਵਰਤਦੇ ਹਾਂ ਜੀ, ਮਿਲੇ ਜਾਂਦਾ। ਤਿੰਨੋਂ ਚੀਜ਼ਾਂ ਆਪਾਂ ਨੇ ਜਿਹੜੀਆਂ ਇਹ ਵਰਤੀਆਂ ਨੇ ਆਪਣੇ ਘਰ ਵਿੱਚ ਹਨਾ ਹੁੰਦੀ ਨੇ ਜੀ। ਇੱਕ ਚਮਚਾ ਭਰ ਕੇ ਆਪਾਂ ਨੇ ਉਹ ਪਾ ਦੇਣਾ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਹਨਾ ਤਿੰਨੇ ਚੀਜ਼ਾਂ ਨੂੰ ਮਿਕਸ ਕਰਾਂਗੇ ਪਾਣੀ ਦੇ ਵਿੱਚ। ਇਹ ਆਪਾਂ ਕੀ ਕਰਨਾ ਹੈਗਾ, ਸ਼ੈਂਪੂ ਆ ਜਿਹੜਾ ਜਾਂ ਮਿੱਠਾ ਸੋਡਾ ਹੈਗਾ, ਈਜ਼ੀ ਹੈ, ਇਹ ਸ਼ਾਲ ਦੇ ਉੱਪਰ ਨਹੀਂ ਪਾਉਣੀ ਹੈਗੀ, ਪਾਣੀ ਦੇ ਵਿੱਚ ਰਲਾ ਕੇ ਹਨਾ ਫੇਰ ਆਪਾਂ ਨੇ ਜਿਹੜਾ ਸ਼ਾਲ ਹੈਗਾ ਇਹਦੇ ਵਿੱਚ ਡਿੱਪ ਕਰਨਾ। ਹੁਣ ਆਪਾਂ ਇਹਦੇ ਵਿੱਚ ਡਿੱਪ ਕਰਾਂਗੇ। ਇਹ ਜੀ ਆਪਾਂ ਕੀ ਕਰਨਾ, ਸ਼ਾਲ ਨੂੰ ਤਹਿ ਖੋਲ੍ਹ ਕੇ, ਤਹਿ ਦੇ ਸੂਧੇ ਨਹੀਂ ਆਪਾਂ ਨੇ ਵਿੱਚ ਡੋਬਣਾ, ਹੌਲੀ ਹੌਲੀ ਇਹਦੇ ਵਿੱਚ ਡਿੱਪ ਕਰਨਾ ਪਾਣੀ ਦੇ। ਇਹਦੇ ਵਿੱਚ ਕੀ ਹੁੰਦਾ ਜੀ ਹਨਾ, ਡਸਟ ਹੁੰਦੀ ਹੈਗੀ ਹਨਾ, ਉਹ ਧੂੜ ਕਣ ਨੇ ਜਿਹੜੇ ਸਾਰੇ ਨਿਕਲ ਜਾਂਦੇ ਨੇਗੇ, ਇੱਕ ਜਿਹੜੀ ਸਮੈਲ ਹੈ ਜੀ ਉਹ ਉੱਡ ਜਾਂਦੀ ਹੈਗੀ। ਹੁਣ ਦੇਖੋ ਆਪਾਂ ਬਾਜ਼ਾਰ ਦੇ ਵਿੱਚ ਕਰਾਉਣੇ ਆਗੇ, ਕਿੰਨੇ ਕਿੰਨੇ ਪੈਸੇ ਲੈ ਲੈਂਦੇ ਨੇਗੇ। ਹਲਕੇ ਹਲਕੇ ਹੱਥਾਂ ਨਾਲ ਹਨਾ, ਕਈ ਵਾਰ ਆਪਣੇ ਸ਼ਾਲ ਤੇ ਦੇਖੋ ਦਾਗ ਵੀ ਲੱਗ ਜਾਂਦੇ ਨੇ, ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਇੱਦਾਂ ਮਲਣਾ ਬਸ, ਜਿੱਥੇ ਵੀ ਆਪਾਂ ਨੂੰ ਕੋਈ ਦਾਗ ਲੱਗੇ ਹਲਕੇ ਹਲਕੇ ਹੱਥਾਂ ਨਾਲ। ਆਪਾਂ ਤਾਂ ਦੇਖੋ ਜੀ ਘਰੇ ਹੀ ਡਾਇਰੈਕਟਲੀ ਇੱਦਾਂ ਕਰ ਦਿਆਂਗੇ ਹਨਾ। ਸ਼ਾਲ ਤੁਸੀਂ ਚੈੱਕ ਕਰੀ ਨੇਗੇ ਵੀ ਕੋਈ ਵੀ ਹਨਾ ਕੋਈ ਇਹਨਾਂ ਤੇ ਬੂਰ ਨਹੀਂ ਹੈਗਾ, ਕੋਈ ਸੁੰਗੜੇ ਨਹੀਂ ਹੋਏ ਹੈਗੇ। ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਡਾਇਰੈਕਟਲੀ ਘਰ ਵਿੱਚ ਹੀ ਕਰ ਦਿਆਂਗੇ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਆਪਣੇ ਜਿਹੜੇ ਸੂਟ ਨੇ ਘਰ ਵਿੱਚ ਹੀ ਆਪਾਂ ਡਾਇਰੈਕਟਲੀ ਕੀਤੇ ਸੀਗੇ, ਉਹ ਵੀ ਤੁਸੀਂ ਪਿਛ ਕਈ ਭੈਣਾਂ ਨੇ ਜਿਹੜੀ ਉਹ ਵੀਡੀਓ ਦੇਖੀ ਨਹੀਂ ਹੈਗੀ, ਉਹ ਵੀ ਦੇਖ ਸਕਦੀਆਂ ਨੇਗੀਆਂ। ਇਹ ਦੇਖੋ ਜੀ ਹੁਣ ਆਪਾਂ ਨੇ ਜਿਵੇਂ ਸ਼ਾਲ ਪਾਇਆ ਕਿਸੇ ਤਰ੍ਹਾਂ ਹਨਾ, ਆਪਣੀ ਜਿਹੜੀ ਇਹ ਝੱਗ ਹੈਗੀ ਕਿੰਨੀ ਬਣ ਗਈ। ਪੰਜ ਮਿੰਟ ਆਪਾਂ ਜੀ ਇਹਦੇ ਵਿੱਚ ਡਿੱਪ ਕਰਕੇ ਰੱਖ ਦੇਣਾ। ਜਿੱਥੋਂ ਆਪਾਂ ਨੂੰ ਮਾੜਾ ਮੋਟਾ ਦਾਗ ਲੱਗੇ ਜੀ, ਇਹ ਤੇ ਬਰੱਸ਼ ਨਹੀਂ ਲਾਉਣਾ ਆਪਾਂ ਨੇ, ਹਲਕਾ ਹਲਕਾ ਬਸ ਇੱਥੋਂ ਐਂ ਮਲਣਾ ਹੈਗਾ, ਬਸ ਐਂ ਮਲਣਾ, ਜਿੱਥੇ ਵੀ ਆਪਾਂ ਨੂੰ ਦਾਗ ਲੱਗੇ ਹਲਕਾ ਹਲਕਾ ਮਲਣਾ ਜੀ। ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਜਿਹੜੇ ਸ਼ਾਲ ਨੇ ਡਾਇਰੈਕਟਲੀ ਕਰ ਸਕਦੇ ਹਾਂ। ਪੰਜ ਮਿੰਟ ਇਹਨੂੰ ਆਪਾਂ ਡਿੱਪ ਕਰਕੇ ਰੱਖਾਂਗੇ।
ਤਾਂ ਜੋ ਜਿਹੜੀ ਸਾਰੀ ਮੈਲ ਹੈਗੀ, ਧੂੜ ਕਰਨੇ ਨਿਕਲ ਜਾਣ ਇਹਦੇ ਵਿੱਚੋਂ। ਇਸ ਤੋਂ ਬਾਅਦ ਆ ਜਿਹੜਾ ਇਸੇ ਪਾਣੀ ਦੇ ਵਿੱਚ ਆਪਾਂ ਹਨਾ ਅਗਲਾ ਸ਼ਾਲ ਪਾਵਾਂਗੇ। ਹੁਣ ਆ ਪੰਜ ਮਿੰਟ ਹੋ ਗਏ ਨੇ, ਹੁਣ ਜਿਹੜਾ ਆਪਾਂ ਇਹ ਸ਼ਾਲ ਹੈ ਇਹਨੂੰ ਬਾਹਰ ਕੱਢਾਂਗੇ ਚੰਗੀ ਤਰ੍ਹਾਂ ਨਿਚੋੜ ਕੇ। ਹੁਣ ਇਹਨੂੰ ਬਾਹਰ ਕੱਢ ਲੈਣਾ। ਹੁਣ ਜਿਹੜਾ ਇਹਦੇ ਵਿੱਚ ਆਹ ਪਾਣੀ ਹੈਗਾ ਹਨਾ, ਆਪਾਂ ਨੇ ਸਰਫ ਵਗੈਰਾ ਪਾਇਆ, ਹੁਣ ਜਿਹੜਾ ਦੂਸਰਾ ਸ਼ਾਲ ਹੈ ਉਹ ਵੀ ਇਹਦੇ ਵਿੱਚ ਆਪਾਂ ਡਿੱਪ ਕਰਾਂਗੇ। ਥੋੜ੍ਹਾ ਥੋੜ੍ਹਾ ਆਪਾਂ ਜਿਹੜਾ ਮਟੀਰੀਅਲ ਪਾ ਲੈਣਾ ਹੈਗਾ, ਥੋੜ੍ਹਾ ਥੋੜ੍ਹਾ ਜਿਹੜਾ ਮਟੀਰੀਅਲ ਹੈ, ਈਜੀ ਸ਼ੈਂਪੂ, ਤਿੰਨੇ ਚੀਜ਼ਾਂ ਆਪਾਂ ਇਹਦੇ ਵਿੱਚ ਮਿਕਸ ਕਰਕੇ ਦੂਸਰਾ ਸ਼ਾਲ ਵੀ ਜਿਹੜਾ ਡਿੱਪ ਕਰਦੇ ਹਾਂ। ਦੂਸਰਾ ਜਿਹੜਾ ਸ਼ਾਲ ਹੈਗਾ ਇਹ ਵੀ ਆਪਾਂ, ਇਹ ਵੀ ਫੁੱਲ ਪਿਓਰ ਦਾ ਹੈਗਾ, ਇਹ ਵੀ ਆਪਾਂ ਖੋਲ੍ਹ ਕੇ ਇਹਦੇ ਵਿੱਚ ਡਿੱਪ ਕਰ ਦੇਣਾ ਹੈਗਾ। ਇਸ ਤਰ੍ਹਾਂ ਸਾਰੀ ਜਿਹੜੀ ਮੈਲ ਹੈ ਇਹਦੀ ਇੱਦਾਂ ਨਿਕਲ ਜੂਗੀ, ਨਾਲੇ ਸਮੈਲ ਜਿਹੀ ਉੱਡ ਜਾਂਦੀ ਹੈ ਜਦ ਆਪਾਂ ਘਰ ਵਿੱਚ ਹੀ ਇਹਨੂੰ ਡਰਾਈ ਕਲੀਨ ਕਰ ਦਿੰਦੇ ਆਂਗੇ। ਇਹ ਵੀ ਆਪਾਂ ਪੰਜ ਮਿੰਟ ਨੂੰ ਦੇਖੋ, ਇਹਦੇ ਵਿੱਚ ਦਾਗ ਦੂਗ ਤਾਂ ਇਹਦੇ ਕੁਛ ਨਹੀਂ ਲੱਗਿਆ ਹੋਇਆ ਕੁਛ, ਇਹਦਾ ਕਲਰ ਵੀ ਬਲੈਕ ਜਿਹੀ ਹੈ ਜੀ, ਬਲੈਕ ਬਰਾਊਨ ਜਿਹਾ। ਇਹ ਪੰਜ ਮਿੰਟ ਇਹਦੇ ਵਿੱਚ ਆਪਾਂ ਡਿੱਪ ਕਰਕੇ ਰੱਖਣਾ, ਫਿਰ ਆਪਾਂ ਇਹਨੂੰ ਬਾਹਰ ਕੱਢਾਂਗੇ। ਫਿਰ ਜਿਹੜੀ ਇੱਕ ਚੀਜ਼ ਆਪਾਂ ਹੋਰ ਇਹਨੂੰ ਪਾਵਾਂਗੇ ਜਿਹਦੇ ਨਾਲ ਇਹਦੇ ਰੇਸ਼ੇ ਵਧੀਆ ਬਣੇ ਰਹਿਣ, ਉਹਦੇ ਬਾਰੇ ਦੱਸਾਂਗੇ। ਕੇਰਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਧੋ ਲੈਣਾ ਗਾ। ਪੰਜ ਮਿੰਟ ਇਹਦੇ ਵਿੱਚ ਆਪਾਂ ਪਹਿਲਾਂ ਡਿੱਪ ਕਰਕੇ ਰੱਖਦੇ ਹਾਂ ਜੀ ਇਹਨੂੰ। ਆਹ ਦੇਖੋ, ਸਾਰੀ ਜਿਹੜੀ ਡਸਟ ਹੈ ਉਹ ਨਿਕਲ ਗਈ ਇਹਦੇ ਵਿੱਚੋਂ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆਪਾਂ ਇੱਕ ਨਾ ਟੱਬ ਲੈ ਲੈਣਾ, ਇਹਦੇ ਵਿੱਚ ਦੋਵੇਂ ਸ਼ਾਲ ਪਾ ਲਏ। ਹੁਣ ਚੰਗੀ ਤਰ੍ਹਾਂ ਸਾਫ਼ ਪਾਣੀ ਆਪਾਂ ਤਿੰਨ ਚਾਰ ਪਾਣੀ ਕੱਢ ਲੈਣਾ, ਫਿਰ ਸਾਫ਼ ਪਾਣੀ ਲੈ ਕੇ ਇਹਦੇ ਵਿੱਚ ਦੱਸਾਂਗੇ ਕੀ ਪਾ ਕੇ ਇਹਨੂੰ ਆਪਾਂ ਬਸ ਤਾਰ ਤੇ ਸੁੱਕਣਾ ਪਾਵਾਂਗੇ। ਆਹ ਦੇਖੋ ਜੀ, ਜਿਹੜੇ ਆਪਾਂ ਨੇ ਆਹ ਸ਼ਾਲ ਸੀਗੇ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਕੱਢ ਲਏ ਆਪਾਂ ਨੇ ਸਾਫ਼। ਇੱਧਰ ਆਪਾਂ ਨੇ ਟੱਬ 'ਚ ਸਾਫ਼ ਪਾਣੀ ਲੈ ਲਿਆ, ਇਹ 'ਚ ਆਪਾਂ ਸਿਰਕਾ ਪਾਵਾਂਗੇ, ਜਿਹਨੂੰ ਵਿਨੇਗਰ ਵੀ ਕਹਿ ਦਿੰਦੇ ਨੇਗੇ। ਇਹ ਹੁਣ ਆਪਾਂ ਦੋ ਢੱਕਣ ਜੀ ਪਾਣੀ ਦੇ ਵਿੱਚ ਸਿਰਕੇ ਦੇ ਪਾ ਦੇਣੇ ਨੇ। ਇਹਦੇ ਨਾਲ ਕੀ ਹੁੰਦਾ ਜੀ, ਜਿਹੜੇ ਹਨਾ ਸ਼ਾਲ ਦੇ ਰੇਸ਼ੇ ਨੇ ਚੰਗੀ ਤਰ੍ਹਾਂ ਬਣੇ ਰਹਿੰਦੇ ਨੇ, ਨਾਲੇ ਬੂਰ ਵਗੈਰਾ ਵੀ ਨਹੀਂ ਉੱਠਦਾ ਹੈਗਾ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਸ਼ਾਲ ਜਿਹੜੇ ਨੇ ਇਹਦੇ ਵਿੱਚ ਡਿੱਪ ਕਰਾਂਗੇ।
ਇਹ ਸਿਰਕਾ ਜੀ ਜਦ ਆਪਾਂ ਨੇ ਸਾਫ਼ ਪਾਣੀ ਲੈ ਕੇ ਚੰਗੀ ਤਰ੍ਹਾਂ ਪਾਣੀ ਕੱਢ ਲਿਆ ਹਨਾ, ਫਿਰ ਇਹਦੇ ਵਿੱਚ ਬਸ ਆਪਾਂ ਨੇ ਫਿਰ ਇਹਦਾ ਸਾਫ਼ ਪਾਣੀ ਨਹੀਂ ਕੱਢਣਾ ਹੈਗਾ। ਇਹ ਆਪਾਂ ਕੱਲਾ ਕੱਲਾ ਕਰਕੇ ਇਹਦੇ ਵਿੱਚ ਡਿੱਪ ਕਰਕੇ ਦੋ ਕੁ ਮਿੰਟ ਜੀ ਇਹਨੂੰ ਇਹਦੇ ਵਿੱਚ ਰੱਖ ਕੇ ਨਾ, ਫਿਰ ਇਹਨੂੰ ਆਪਾਂ ਤਾਰ ਤੇ ਜਿਹੜੇ ਸੁੱਕਣੇ ਪਾਵਾਂਗੇ ਦੋਨਾਂ ਨੂੰ। ਲਓ, ਹੁਣ ਆਪਾਂ ਨੇ ਇਹ ਸ਼ਾਲ ਹੈ ਜਿਹੜਾ ਕੱਢ ਲੈਣਾ ਗਾ ਬਾਹਰੇ। ਇਹਨੂੰ ਆਪਾਂ ਮਸ਼ੀਨ 'ਚ ਨਹੀਂ ਸੁਕਾਉਣਾ ਹੈਗਾ, ਇਹਨੂੰ ਇਸੇ ਤਰ੍ਹਾਂ ਹੀ ਆਪਾਂ ਤਾਰ ਤੇ ਜਿਹੜਾ ਸੁੱਕਣਾ ਪਾਵਾਂਗੇ। ਇਸੇ ਪਾਣੀ 'ਚ ਹੀ ਆਪਾਂ ਜਿਹੜਾ ਦੂਸਰਾ ਸ਼ਾਲ ਹੈਗਾ ਉਹ ਵੀ ਪਾ ਦੇਣਾ, ਤਾਂ ਜੋ ਜਿਹੜੇ ਆਪਣੇ ਸ਼ਾਲ ਦੇ ਰੇਸੇ ਨੇ ਚੰਗੀ ਤਰ੍ਹਾਂ ਬਣੇ ਰਹਿਣ। ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਜੀ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਤੇ ਹੁਣ ਤਾਰ ਤੇ ਸੁੱਕਣਾ ਪਾਉਣੇ ਆ। ਹੁਣ ਦੇਖੋ, ਆਹ ਪਾਣੀ ਵਿੱਚ ਤੁਸੀਂ ਦੇਖ ਸਕਦੇ ਹੋ, ਕਈ ਵਾਰ ਹੁਣ ਸ਼ਾਲ ਕੋਟੀਆਂ ਚੋਂ ਰੰਗ ਨਿਕਲਣ ਲੱਗ ਜਾਂਦਾ ਹੈ ਹਨਾ, ਇਹ ਚੋਂ ਜਮੀ ਵੀ ਨਹੀਂ ਰੰਗ ਨਿਕਲਿਆ ਹੈਗਾ ਕੋਈ ਇੱਦਾਂ। ਵਧੀਆ ਡਰਾਈਕਲੀਨ ਜਿਹੜੇ ਆਪਣੇ ਸ਼ਾਲ ਹੋਏ ਨੇਗੇ। ਚਲੋ ਹੁਣ ਆਪਾਂ ਤਾਰ ਤੇ ਜਿਹੜੇ ਸੁੱਕਣਾ ਪਾਉਣੇ ਇਹਨਾਂ ਨੂੰ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਫੁੱਲ ਪਿਉਰ ਦੇ ਸ਼ਾਲ ਨੇ, ਆਪਾਂ ਚੰਗੀ ਤਰ੍ਹਾਂ ਇਹਨੂੰ ਡਰਾਈਕਲੀਨ ਕਰਕੇ ਨਾ ਨਿਚੋੜ ਵੀ ਲਏ ਹਨਾ। ਇਸ ਤਰ੍ਹਾਂ ਤਾਰ ਤੇ ਆਪਾਂ ਸੁੱਕਣੇ ਪਾ ਦੇਣੇ ਨੇ। ਸ਼ਾਲ ਦਾ ਜੀ ਆਪਾਂ ਨੂੰ ਉਹਦੀ ਪਤਾ ਲੱਗ ਜਾਂਦਾ ਹੈਗਾ ਵੀ ਆਪਣਾ ਸ਼ਾਲ ਜਿਹੜਾ ਵੀ ਸੁੰਗੜੂਗਾ ਕਿ ਨਹੀਂ ਜੀ। ਆ ਦੇਖੋ, ਕਿਤੇ ਵੀ ਇਕੱਠਾ ਨਹੀਂ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਵੀ ਕੋਈ ਬੂਰ ਨਹੀਂ ਹੈਗਾ। ਬਹੁਤ ਹੀ ਸੋਹਣਾ ਜਿਹੜਾ ਸ਼ਾਲ ਆਪਣਾ ਡਰਾਈਕਲੀਨ ਹੋਇਆਗਾ। ਇਸੇ ਤਰ੍ਹਾਂ ਹੀ ਜਿਹੜਾ ਦੂਸਰਾ ਸ਼ਾਲ ਹੈ, ਇਹ ਵੀ ਆਪਾਂ ਪਾਣੀ ਚੰਗੀ ਤਰ੍ਹਾਂ ਨਿਚੋੜ ਲਿਆ ਇਹਦਾ ਵੀ। ਇਹ ਮਸ਼ੀਨ 'ਚ ਨਹੀਂ ਸੁਕਾਉਣੇ ਜੀ, ਇਸੇ ਤਰ੍ਹਾਂ ਹੀ ਆਪਾਂ ਤਾਰ ਤੇ ਜਿਹੜੇ ਸੁੱਕਣੇ ਪਾ ਦੇਣੇ ਨੇ। ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਵੀ ਕੋਈ ਇਕੱਠਾ ਨਹੀਂ ਹੋਇਆ ਹੈਗਾ, ਕੋਈ ਬੂਰ ਨਹੀਂ। ਬਹੁਤ ਹੀ ਸੋਹਣਾ ਜਿਹੜਾ ਹਨਾ ਸ਼ਾਲ ਆਪਣਾ ਡਰਾਈਕਲੀਨ ਹੋਇਆ ਹੈਗਾ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।